नहीं लगाया माता जी थोड़ा ही तो चेक कर रहे थे। मैं क्या बन चुका तो बढ़िया है नहीं बना तो अब मैं क्या करूँ?
ਹਾਂ ਏਡੇ ਏਡੇ ਭਾਰੇ ਬੈੱਡ ਚੱਕਣੇ ਸੌਖੇ ਪਏ ਆ ਅਸੀਂ ਕਦੀ ਇਧਰੋਂ ਝਾੜਨ ਬਹਿ ਜਾਓ ਕਦੀ ਉਧਰੋਂ ਝਾੜਨ ਬਹਿ ਜਾਓ।
देख लो सलाह भाभी भी आ रहा है।
ਨਹੀਂ ਤਾਂ ਬਣਦਾ ਨਹੀਂ ਤਾਂ ਫਿਰ ਖਲਾਰਾ ਪਾਇਆ ਕਿਉਂ ਤੂੰ? ਜੇ ਇਤਨੀ ਕੀ ਮਿੱਟੀ ਸੀ ਨਿੱਕੀ ਸੀ ਲਗਾ ਕੇ ਹੀ ਦੇਖ ਲੈਤਾ ਵੀ ਸਲਾਬ ਹੈ ਜਾਂ ਕਿ ਨਹੀਂ ਹੈ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਤੇ ਕੋਠੀ ਦੇ ਵਿੱਚ ਕੰਮ ਚੱਲੀ ਜਾਂਦੇ ਨੇ। ਮੈਂ ਇੱਕ ਤੁਹਾਨੂੰ ਮੋਲਡਿੰਗ ਦੇ ਡਿਜ਼ਾਈਨ ਮੈਂ ਨੈਟ ਤੋਂ ਵੇਖੇ ਸੀ ਉਦਾਂ ਹੀ ਬਣਾ ਦਿੱਤੇ ਉਹਨਾਂ ਨੇ। ਆਜੋ ਮੈਂ ਤੁਹਾਨੂੰ ਦਿਖਾਉਣਾ ਆ ਕਿਉਂਕਿ ਤੁਹਾਨੂੰ ਵੀ ਲੋੜ ਪੈ ਸਕਦੀ ਨਵਾਂ ਘਰ ਬਣਾਉਣਾ ਨਾ। ਜੇ ਨਵਾਂ ਘਰ ਨਹੀਂ ਬਣਾਉਣਾ ਤੇ ਮੋਲਡਿੰਗ ਤੁਸੀਂ ਪੁਰਾਣੀਆਂ ਕੰਧਾਂ ਤੇ ਵੀ ਕਰਵਾ ਕੇ ਨਾ ਉਹਨੂੰ ਲੁੱਕ ਮਤਲਬ ਵਧੀਆ ਬਣ ਜਾਂਦਾ ਰਾਇਲ ਜੀ ਲੁੱਕ ਬਣ ਜਾਂਦੀ ਆ ਮੋਲਡਿੰਗ ਦੇ ਨਾਲ। ਆਜੋ ਤੁਹਾਨੂੰ ਦਿਖਾਵਾਂ। ਉਹ ਹੀ ਜਾਂਦੇ ਜੀ ਐਡੇ ਬਾ ਆਹ ਵੇਖੋ 12 ਫੁੱਟ ਦਾ ਬੂਹਾ ਆਪਣਾ। ਹਜੇ ਇਹਨੇ ਬੰਨਾ ਇਹਦਾ ਸੈਂਪਲ ਆਇਆ ਵੀ ਕੋਠੀ ਬੰਦ ਹੋ ਜੇ।
ਹਾਂਜੀ।
ਕਿਉਂਕਿ ਹਜੇ ਮੈਂ ਤੁਹਾਨੂੰ ਇੱਕ ਹੀ ਇਹ ਵੀ ਦੱਸ ਦਿੰਦਾ ਸੀ ਇਹ ਕੋਠੀ 'ਚ ਮਤਲਬ ਸਮਾਨ ਵੈਸੇ ਹੀ ਰੱਖਿਆ ਕਿਉਂਕਿ ਇਹ ਕਮਰਾ ਢਾਉਣਾ ਸੀ ਪਹਿਲਾਂ। ਚਾਚਾ ਆ ਗਿਆ ਨਾ ਹਵੇਲੀ 'ਚ ਫਿਰ ਉਹਦੇ ਕਰਕੇ। ਹਜੇ ਤਾਂ ਬਾਬਾ ਜੀ ਦਾ ਸਰੂਪ ਲਿਆ ਕੇ ਪਾਠ ਕਰਵਾ ਕੇ ਫੇਰ ਆਵਾਂਗੇ। ਆਹ ਵੇਖ ਮੋਲਡਿੰਗ ਬਣਾਈ ਨੇੜੇ ਵੜ ਕੇ ਵਿਖਾ। ਚੈੱਕ ਕਰ। ਓਕੇ ਮੋਲ?
ਹਾਂਜੀ।
ਆਓ ਹੀ ਜਾਂਦਾ ਜੀ। ਚੈੱਕ ਕਰ ਆਹ ਬਣ ਗਈ ਨਾ। ਇਹਦੇ ਵਿੱਚ ਆਪਾਂ ਕੋਈ ਪੋਰਟਰੇਟ ਲਾਵਾਂਗੇ। ਇਹਦੇ ਵਿੱਚ ਕੋਈ ਪੋਰਟਰੇਟ ਲਾਵਾਂਗੇ। ਤੇ ਆਹ ਵੇਖ ਪਹਿਲੀ ਉਹ ਬਣ ਗਈ ਸੀਗੀ। ਫਿਰ ਨਾ ਇਹਦੇ ਵਿੱਚ ਆਪਣੀ ਉਹ ਉਹ ਤਾਂਬੇ ਵਾਲੀ ਜਿਹੜੀ ਏਸੀ ਦੀਆਂ ਪਾਈਪਾਂ ਜਿਹੀਆਂ ਪੈਣ ਵਾਲੀਆਂ ਇਹ ਕੱਲ ਪਈਆਂ।
ਹਾਂਜੀ।
ਤੇ ਆਹ ਮੋਲਡਿੰਗ ਵੀ ਓਕੇ ਬਣ ਚੁੱਕੀ ਆ ਚੈੱਕ ਕਰਨੇ ਦੀ। ਦੇਖਿਆ? ਇੰਨੀ ਮੋਟੀ ਬਣਵਾਈ। ਇਹਦੇ ਵਿੱਚ ਵੀ ਫੋਟੋ ਲੱਗ ਜਾਣੀ ਆ। ਆਹ ਸਿੰਪਲ ਉਵੇਂ ਹੀ ਆ। ਮਤਲਬ ਆਹ ਆਪਣਾ ਉਹ ਵਾਲੇ ਸਾਵਰ ਸਕਰੀਨਾਂ ਵੀ ਆ ਗਈਆਂ ਵਾ ਟਫਨ ਵਾਲੀਆਂ। ਬਾਈ ਟਫਨ 'ਚ ਬੜਾ ਓਲਾ ਜੀ। ਆਹ ਮੁੰਡੇ ਗੁਰਦਾਸਪੁਰੋਂ ਆਏ ਬਹੁਤ ਵਾਜਬ ਰੇਟ ਤੇ ਕੀਤਾ। ਨਹੀਂ ਤਾਂ ਬਹੁਤ ਠੱਗੀ ਟਫਨ ਦੇ ਵਿੱਚ ਬਚ ਕੇ ਰਹੋ ਕੋਠੀ ਦੇ ਵਿੱਚ। ਆਹ ਜਿਹੜੀ ਮੇਨ ਹੁਣ ਤੁਹਾਨੂੰ ਕਮਰੇ ਲੈ ਕੇ ਚੱਲਦੇ ਆ ਆ ਜਾਓ। ਲਓ ਜੀ। ਇਹ ਕਮਰੇ ਦੇ ਵਿੱਚ ਹੁਣ ਵਾਲ ਪੱਟੀ ਉਹ ਪਹਿਲਾਂ ਕਰ ਗਏ ਸੀ। ਤੇ ਉਹ ਕੰਧ ਦੇ ਵਿੱਚ ਵੀ ਪੈਪ ਹਜੇ ਲੇਟ ਪਈ ਕਿਉਂਕਿ ਨਾਲ ਦੀ ਨਾਲ ਜਲਦੀ ਜਲਦੀ ਮਿਸਤਰੀਆਂ ਨੇ ਕੰਮ ਕੀਤਾ ਨਾ। ਨਾਲ ਦੀ ਨਾਲ ਆਪਦਾ ਆਪਦਾ ਹਿੱਸੇ ਦਾ ਨਿਬੇੜ ਕੇ ਚੱਲ ਗਏ ਆ। ਤੇ ਹਜੇ ਇਹਨੂੰ ਦੁਬਾਰਾ ਵਾਲ ਪੱਟੀ ਹੋਣੀ ਆ। ਦੁਬਾਰਾ ਇਹਦੇ ਤੇ ਪੇਂਟ ਹੋਣਾ ਹਜੇ ਤਾਂ ਇਹਨੇ ਕੰਪਲੀਟ ਹੋਣ ਤੇ ਵੀ 15 20 ਦਿਨ ਲੱਗ ਜਾਣੇ ਆ। ਮੋਲਡਿੰਗ ਚੈੱਕ ਕਰ।
ਹਾਂ ਹਾਏ ਕੀ ਖਲਾਰ ਖਾਨਾ ਫੇਰ ਪਾਇਆ ਬਿੱਡਾਂ ਦੇ ਉੱਤੇ। ਤੇ ਹੁਣ ਇਹਨੂੰ ਸਾਫ਼ ਕੌਣ ਕਰੂਗਾ?
ਕੜੇ
ਪਹਿਲਾਂ ਕਿਉਂ ਨਹੀਂ ਕੀਤੀ ਮੋਲਡਿੰਗ ਤੁਸੀਂ ਇੱਥੇ?
कंद सुखिया सिखा हजे भी नहीं सुखिया कंद।
ਇਹ ਤਾਂ ਸੁੱਕਣੀ ਨਹੀਂ ਸਾਰੀ ਉਮਰ ਇਹਨੂੰ ਤਾਂ ਅੱਗ ਲੱਗੀ ਰਹਿਣੀ ਚਾਰ ਸਵੇਰੇ ਇਧਰੋਂ ਵੀ ਚੱਕ ਕੇ ਇਧਰੋਂ ਵੀ ਚੱਕ ਕੇ ਤੇ ਸਾਰੇ ਕਿਤੇ ਖਲਾਰਾ ਪਾਇਆ ਵੇਖ ਲਾ ਹੁਣ ਫੇਰ ਫੇਰ ਕਰੀ ਜਾਂਦਾ।
हाँ। ओ मैं सफाई कर देना टेंशन ना लो दीदी।
नहीं सफाई करते आप उधर तो सफाई कर कर नहीं आया।
नहीं इधर हमको पता है नहीं इधर सोता है, सफाई चंगी तरह कर
ਆ ਕੇ ਵੇਖ ਖੜਿਆ ਵੀ ਨਹੀਂ ਗਿਆ ਬਹਿ ਹੀ ਗਈ ਆ ਕੇ
ਤੈਨੂੰ
देना टेंशन
ਕਿਆ ਸਫਾਈ ਕਰ ਦੇਗਾ ਅਸੀਂ ਸੋਣਾ ਕਿੱਥੇ ਆ ਰਾਤ ਨੂੰ?
ਬਹਿਣ ਲਈ ਨਹੀਂ ਛੱਡਿਆਗਾ
कोई नहीं सफाई कर देंगे माता जी
ਅਸੀਂ ਉੱਥੇ ਤਰਪਾਲ ਲਾ ਕੇ ਸੋਣਾ ਵਾ ਤੰਬੂ ਤਾਣ ਕੇ।
ਇਹਨੂੰ ਆਖਰ ਆਈ ਸੀ ਵੇਚੀ ਇਧਰੋਂ ਚੱਕ ਲੋ ਸਮਾਨ ਇੱਧਰ ਨੂੰ ਉਧਰੋਂ ਚੱਕ ਲੋ ਸਮਾਨ ਇੱਧਰ ਨੂੰ।
वो कर देंगे सफाई टेंशन ना लो।
ਹੁਣ ਗੁੰਗਾ ਬਣ ਕੇ ਖਲੋਤਾ ਵੀ ਹੁਣ ਇਹਨੂੰ ਕੋਈ ਗੱਲ ਨਹੀਂ ਆਉਂਦੀ ਗੀ।
ਫਿਰ ਇਹਨਾਂ ਤੋਂ ਪਹਿਲਾਂ ਨਹੀਂ ਕਰਾਏ ਜਾਂਦੇ ਸੀਗੇ।
ਪਹਿਲਾਂ ਨਹੀਂ ਇਹ ਕੰਧ ਸੁੱਕੀ ਨਹੀਂ ਹਜੇ ਵੀ ਨਹੀਂ ਸੁੱਕੀ ਇਹ ਮੋਲਡਿੰਗਾਂ ਬਾਅਦ ਚੋਂ ਹੀ ਹੋਣੀਆਂ ਸੀ ਬੰਨ ਤੋਂ ਬਾਅਦ ਡਿਜ਼ਾਈਨ ਫਾਈਨਲ ਹੋਏ ਆ ਫਿਰ ਹਜੇ ਇੱਧਰ ਵੀ ਬੰਨੀ ਆ।
ਤੂੰ ਨਾ ਤੇਰਾ ਟਿਕਣ ਦਈ।
ਹਾਂ। ਆਖਰ ਆਈ ਇਧਰੋਂ ਵੀ ਭੰਨ ਕੇ ਉਧਰ ਲਾ ਲਈ ਉਧਰੋਂ ਵੀ ਭੰਨ ਕੇ ਉਧਰ ਲਾ ਲਈ
ਬੰਦ ਤੇਰਾ ਟਪੂਸੀ ਮਾਰ ਕੇ ਆਉਣ ਤੋਂ ਬੰਦ ਤੇਰਾ ਟਪੂਸੀ ਮਾਰ ਕੇ ਆਉਣ ਨੂੰ।
ਸਹੀ ਗੱਲ ਆ। ਇਹ ਮਾਰੇ ਐਂ ਹੀ ਆ ਕੰਮ।
ਵੀ ਐਂ ਨਚਾਉਂਦਾ ਫਿਰਦਾ ਕਦੀ ਐਂ ਨੂੰ ਨੱਚਦੇ ਫਿਰੋ ਕਦੀ ਐਂ ਨੂੰ ਨੱਚਦੇ ਫਿਰੋ।
ਕਦੇ ਐ ਨੂੰ ਲੈ ਜਾਓ ਆਉਣ ਲੈ ਜਾਓ ਕਦੇ ਉਹ ਕਰ ਲੋ ਕਦੇ ਉਹ ਕਰ ਲੋ
ਹਾਂ ਏਡੇ ਏਡੇ ਭਾਰੇ ਬੈੱਡ ਚੱਕਣੇ ਸੌਖੇ ਪਏ ਆ ਅਸੀਂ ਕਦੇ ਇਧਰੋਂ ਝਾੜਨ ਬਹਿ ਜਾਓ ਕਦੇ ਉਧਰੋਂ ਝਾੜਨ ਬਹਿ ਜਾਓ, ਸਾਰੀ ਉਮਰ ਸਾਡੀ ਇੱਥੇ ਹੀ ਲੱਗ ਜੇ ਪਰ।
ਬਸ ਝਾੜਨ ਚੜਾਉਣ ਤੇ ਹੀ। ਆਖਰ ਕਰੇ ਬੇਟੇ
ਨਹੀਂ ਵੀ ਇੱਥੇ ਹੀ ਲੱਕ ਦੂਰੇ ਕਰਾਉਂਦੇ ਰਵੇ ਫਿਰ ਉਦੋਂ ਨਹੀਂ ਪਤਾ ਕਦੋਂ ਚਾਰ ਦਿਨ ਹੋਰ ਉਹਨੂੰ ਮੈਂ ਕਮਰੇ ਨੂੰ ਖੜਾ ਰਹਿਣ ਦਿੰਦਾ।
ਲੈ
ठीक है ना?
ਕੀ ਕਹਿੰਦਾ?
ਕੀ ਕਹਿਣਾ ਦੱਸ ਕੀ ਕਹਿਣਾ
ਦੱਸ ਨੇ
ਇਹਦਾ ਕੀ ਕਹਿੰਦੇ ਆ?
ਸਮਝ ਨਹੀਂ ਆਈ।
ਆਹੋ ਵੀ ਉਹਦਾ ਚਾਰ ਦਿਨ ਹੋਰ ਕਮਰੇ ਨੂੰ ਖੜਾ ਰਹਿਣ ਦਿੰਦਾ ਤੇ ਇੱਕ ਪਾਸੇ ਦਾ ਕੰਮ ਨਿਬੇੜ ਕੇ ਕਰਦੇ।
ना
इसको सबसे लास्ट में करेंगे।
ਉਦੋਂ ਉਧਰ ਵੀ ਨੇਰੀ ਆਈ ਉਧਰ ਵੀ ਨੇਰੀ ਆਈ ਆ।
ਰੇਲ ਦੇ ਵਿੱਚ
सबसे लास्ट में करेंगे इसको।
अब क्या लास्ट में करोगे? अब खलारा तो पा दिया।
बनता नहीं ना। आ देख लो सलाह भाभी भी आ रहा है।
ਨਹੀਂ ਤਾਂ ਬਣਦਾ ਨਹੀਂ ਤਾਂ ਫਿਰ ਖਲਾਰਾ ਪਾਇਆ ਕਿਉਂ ਤੂੰ?
ये तो पता नहीं ना का कंध सुखिया नहीं।
ਲੈ ਫਿਰ ਤੂੰ ਕਾਰੀਗਰ ਕਾਹਦਾ ਵਾ ਤੈਨੂੰ ਪਤਾ ਨਹੀਂ ਵੀ ਕੰਧ ਸੁੱਕੀ ਸੀ ਕਿ ਗਿੱਲੀ ਤੇ ਲੱਗਾ ਆ ਇੰਨੀ ਹੁਣ ਵੇਸਟ ਕਰਤੀ ਆ
ਤੂੰ ਪਹਿਲਾਂ ਲਾ ਕੇ ਤਾਂ ਵੇਖ ਲੈਂਦਾ ਵੀ ਲੱਗਦੀ ਆ ਕਿ ਨਹੀਂ ਲੱਗਦੀ ਫੇਰ
ਉਹ ਲਾ ਕੇ
वही तो चेक वही तो चेक कर रहे थे लगा के बनता है कि नहीं।
ਤੂੰ ਖਲਾਰਾ ਪਾਉਂਦਾ।
ਉਹ ਲੱਗਾ ਹੀ
हाँ।
ਵਾਹਿਗੁਰੂ ਰੱਖਿਆ ਜਾਣੇ
ਨਹੀਂ ਉਹ ਲੱਗਾ ਹੀ ਨਹੀਂ
ਪਹਿਲਾਂ ਥੋੜੀ ਥਾਂ 'ਚ ਵੀ ਚੈੱਕ ਕਰ ਸਕਤਾ ਸੀ।
ਇੰਨੀ ਨਹੀਂ ਹੁਣ ਖਰਾਬ ਕਰਤੀ
ਥੋੜੀ ਨਹੀਂ ਲਾਇਆ ਮੰਮੀ ਉਹ ਥੋੜੀ ਜ਼ਿਆਦਾ ਥੋੜੀ ਨਾ ਹੋਰ ਸਾਰੀ ਕੰਮ ਥੋੜੀ ਨਾ ਭਰੀ ਉਹਨੇ।
ज्यादा ज्यादा नहीं लगाया माता जी थोड़ा ही तो चेक कर रहे थे। मैं क्या बन चुका तो बढ़िया है नहीं बना तो अब मैं क्या करूँ?
ਥੋੜੇ
क्या करूं तो तुमको मालूम नहीं पड़ता भी मैं मेरे उधर कर लूं।
ਬਣ ਜਾਏਗਾ ਵਧੀਆ ਬਣ ਜਾ
मेरे को मालूम था भाई को बोला भी था लास्ट में करो।
आपका भी टाइम आपका भी टाइम खराब करा ना।
ਭਾਈ ਨੇ
तो ये इतनी की मिट्टी सी निक्की सी लगा के देख लेता भी सलाब है या कि नहीं है तो फिर ना पता चल जाता।
थोड़ा में पता नहीं चलता माता जी ले पूरा करना पड़ता है हाँ लेता है कि नहीं।
हाँ कितने में पता चलता है
ਲੈ ਗਿਆ ਲੈ ਗਿਆ ਹੱਥ 'ਚ ਹੀ ਆ ਗਿਆ ਲੈ
अब
हुई नहीं गया तो मैं की
ਕੇ
ये लेटा
करूँ?
ਉਹ ਲੈ ਕੇ ਹੱਥ 'ਚ ਹੀ ਆ ਗਿਆ ਵਾ ਥੱਲੇ ਵਾਲਾ ਉਤਰੇ ਕੀ ਉਹ ਲੈ ਕੇ ਹੱਥ 'ਚ ਆ ਗਿਆ ਵਾ।
नहीं है। ये लेटा नहीं है सारा दिन आपने तो इसमें ही लगा दिया ले। तो अब
ये क्या किया?
उखाड़ दिया। सफ़ाई करके आप सोना इसमें हम लोग सफ़ाई
हाँ जी
तो पहले बनाया क्यों?
कर
सफाई करो फिर फिर
अरे भाई जी ने बोला उसको।
चित्र वाले यहाँ पर
ਨਾ ਇਹਦਾ ਕੀ ਕਹਿਣਾ ਇਹ ਤਾਂ ਰੋਜ਼ ਹੀ ਲੱਗਾ ਰਹਿੰਦਾ ਲੈ। ਇਹ ਕਦੋਂ ਲਵਾਈ ਤੇ ਕਦੋਂ ਲੈ ਗਈ।
ਔਰ ਨਾਲ ਵਾਲ ਪੱਟੀ ਵੀ ਖਿੱਚੀ ਆਉਂਦਾ ਵਾ।
ਉਹ ਗਿੱਲੀ ਆ ਮੰਮੀ ਉਹ ਵੀ ਹੁਣ ਕੀ ਕਰੇ।
ओ तो कर देना होनी मैं सेट।
ਸਿੱਟ ਹੁਣੇ ਕਰ ਦੇਣਾ ਸਿੱਟ
ਉਹ ਵੇਖਣਾ ਕਿਵੇਂ ਲਾਈ ਜਾਂਦਾ ਪੇਪੜੀਆਂ
ਉਹ ਹੱਥਾਂ ਲਈ।
ओ सलाब छोड़ रहा है ना पकड़ ही नहीं करता पी
अब क्या करें खराब कर आपने तो खलारा पा दिया हमारी एलसीडी ला कर रख दी हमने नाटक कैसे देखने हैं?
ਨਾ ਤਾਂ ਹਮਾਰਾ ਮੈਚ ਦੇਖਾ ਜਾਣਾ ਵਾ
हुनी लगा देना। और लगा देना माता जी हुनी लगा देना सेट कर देंगे।
अरे तू सेट करके ही निकलेगा ਇੱਥੋਂ
कोई नहीं सेट कर देंगे।
ਹਾਂ ਨੇਰੀ ਆਈ ਤੇ ਹੁਣ ਹੋ ਗਈ ਤਸੱਲੀ
भाई को हो गया तसल्ली मेरे को तो तसल्ली थी।
ਨਹੀਂ ਕਰਾ ਲਈ ਨਹੀਂ ਇੰਨੇ ਵੀ ਕਰਾ ਲਈ ਦਾ ਉਹਦਾ ਮੋਲਡਿੰਗ।
ਨਾ ਲਵਾਰਾ ਮੋਲਡਿੰਗ ਹੁਣ ਤੂੰ ਨਹੀਂ ਵੀ ਬੰਦਾ ਪੁੱਛੇ ਉਧਰ ਸਾਰੇ ਕਮਰੇ ਵੇਲੇ ਪਏ ਉਧਰ ਨੂੰ ਨਹੀਂ ਆਖਰ ਆਈ ਇੱਧਰਲੇ ਵੀ ਅੱਗ।
ਲੱਗੀ ਪਈ ਵੀ ਇੱਥੇ ਹੀ।
ਆ ਨਿੱਕੇ ਦਾ ਕਮਰਾ ਉੱਤੇ ਵਿਹਲਾ ਪਿਆ ਸੀ ਉਹ ਚ ਕਰਾ ਦਿੰਦਾ ਉਹਨੇ ਦਿਨ।
ਉਹ ਚ ਹੀ ਲਾਉਣ ਲੱਗਾ ਹੁਣ ਇਹਨਾਂ ਨੂੰ। ਉਹਦੇ ਚ ਲਾਓ ਤੇ ਚੰਗਾ ਪੈਡ।
ਨਾ
हाँ वो सारा कमरा करा दो।
ਉਹਦੇ ਚ ਕਰਾ ਦਿੰਦਾ ਲੋਬੀ ਸੁੱਕੀ ਪਈ ਸੀ ਉਹਦੇ ਚ ਕਰ ਦਿੰਦਾ ਜ਼ਰੂਰੀ ਇਹਦੇ ਚ ਹੀ ਕਰਨਾ ਸੀ ਆਣ ਕੇ।
हाँ ओ मेरा कमरा है ऊपर उधर उस साइड उधर लग जाओ जाकर जाओ।
ਤੂੰ ਤਾਂ ਪੰਜਾਬੀ ਬੋਲ ਲਾ ਉਧਰ ਟਾਈਮ ਲੱਗ ਜੂ।
ਉਧਰ ਪੱਥਰ ਲੱਗੇ ਆ ਪੱਥਰ ਲਾਉਂਦੇ ਪਏ ਤੇਰੇ ਕਮਰੇ 'ਚ। ਪੱਥਰ ਲਾਉਂਦੇ ਪਏ ਉੱਥੇ।
ਕਿਤਨਾ ਕਿਤਨੀ ਬੜੀ ਕੋਠੀ ਹੈ ਜਿੱਥੇ ਮਰਜ਼ੀ ਲੱਗ ਜਾ ਤੈਨੂੰ ਆਹ ਹੀ ਕਮਰਾ ਲੱਭਿਆ ਸੀਗਾ।
मैं अपना मर्जी से थोड़ी कितना
ਹਾਂ ਜੇ ਜੇ ਵੇਸਟ ਹੋ ਗਈ
ਤੇ मर्जी से मैं ते, तुमने सवेरे बोला था ना इस कमरे को मत हाथ लगाना।
मैं भाई को भी बोल रहा।
ਲੈ ਲਾ ਕੇ ਲਾ ਵੀ ਦਿੱਤੀ ਲੱਗਦੀ ਨਹੀਂ
ਲੱਗਦੀ ਕਾ ਤੂੰ
ਬਸ।
ਸਲਾਹ ਵਾ ਉੱਥੇ।
सलाह चढ़ी जाना सलाह भाई।
ਕੀ ਕਰੀ ਜਾਂਦਾ? ਸਲਾਹ ਬਾਈ ਦਾ ਚੜੀ
ਤੇ ਪਹਿਲਾਂ ਨਹੀਂ ਪਤਾ ਇੰਨਾ ਘੋਲ ਕੇ ਬੈਠਾ।
ਮਤਲਬ ਅਜੇ ਕੰਧਾਂ ਪ੍ਰੋਪਰ ਸੁੱਕੇ ਨੇ ਇਧਰਲੇ ਪਾਸੇ ਧੁੱਪ ਘੱਟ ਪੈਂਦੀ ਆ।
ਹੁਣ ਕੰਮ ਬਣਿਆ ਨੀ?
ਮਤਲਬ ਸੁੱਕ ਤਾਂ ਗਈ ਪਰ ਆਵੇ ਹੁਣ ਹੱਥ ਲਾ ਕੇ ਵੇਖੇ ਨਾ ਠੰਡੀ ਆ ਜੇ।
ਬਸ।
ਮਤਲਬ
ਪਿਛਲੇ ਪਾਸੇ ਤੇ ਪਾਣੀ ਸਿਮਦਾ ਵਾ ਕੰਧ ਦੇ।
ਦੀਦੀ ਕਹਿੰਦਾ ਆਖਿਆ ਦੀਦੀ ਜੀ
ਪਾਣੀ ਕੌਣ ਪਾ ਗਿਆ?
ਤੇ ਜਾ ਕੇ ਦਿਨੇ ਵੇਖਿਆ ਕਰ ਵੀ ਕਿੰਨਾ ਸਿਮਦਾ ਵਾ ਪਾਣੀ।
ਉਹ ਕੁਝ ਨਹੀਂ ਸਿਮਦਾ
हमको
कोई भाई।
ਪਾਣੀ।
आधा किलो दूध चाहिए।
ਹੈਂ ਹਾਂ
ਮੈਂ ਕਿਹਾ ਆਧਾ ਕਿਲੋ दूध।
हाँ।
ਠੀਕ ਆ।
हाँ वो बढ़िया।
अब ये पूरी सफाई होनी चाहिए झाड़ू लगा होना चाहिए।
बढ़िया है।
जैसे कमरे में बड़े थे ना उस वो ऐसा ही होना चाहिए।
नहीं वो ऐसा नहीं होता है।
नहीं हमें तो वैसा ही चाहिए अब। ये सारा उठाकर लेकर जाओ एक भी चीज।
ਆ ਨਾਲ ਬਾਈ ਕੋ ਵੀ ਲਗਾ।
हाँ जिसने तुम्हारा टाइम वेस्ट किया इसको भी लगा नाल भाई को भी।
किसको? हाँ भाई को भी लगा उसमें।
हाँ इसने तुम्हारा टाइम वेस्ट किया हम तो आपको बोले थे।
आधा लाइट तो निकल गया।
ਹਾਂ ਕਹਦਾ ਕੱਲ ਕੋ ਨਿਕਲ ਜਾਏਗਾ ਬਸ ਦਿਹਾੜੀ ਪੈ ਗਈ ਕੰਮ ਮੁੱਕਿਆ ਬਸ ਪੈਸੇ ਸਾਡੇ ਰੁੱਖਾਂ ਤੇ ਲੱਗੇ ਆ।
ਨਹੀਂ ਉਹ ਤਾਂ ਠੇਕੇ ਤੇ ਆ ਉਹਨਾਂ ਦਾ ਕੰਮ ਤਾਂ।
ਤੇ ਉਹਨਾਂ ਦਾ ਫਿਰ ਤੂੰ ਕਿਉਂ ਟਾਈਮ ਬਰਬਾਦ ਕੀਤਾ?
ਭਾਵੇਂ ਠੇਕੇ ਤੇ ਭਾਵੇਂ ਵੇਸਟ ਆ।
ਤੇ ਤੈਨੂੰ ਚੈੱਕ ਦਾ ਗੱਲ ਤਾਂ ਪਹਿਲਾਂ ਸਲਾਬ ਹੈਗੀ ਕਿ ਨਹੀਂ ਹੈਗੀ?
ਟੈਨਸ਼ਨ ਦੇ ਮਾਰਾ ਦੀ ਇਹਦੇ ਤਾਂ ਵਿਚਾਰੇ ਦੀ ਜੇਬਾਂ ਵੀ ਗੋਡਿਆਂ ਤੇ ਆ ਗਈ।
ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਸਲਾਬ ਚੈੱਕ ਕਰ ਲੈ।
ਉਹਦੀ ਤਾਂ ਪੈਂਟ ਵੀ ਥਾਂ ਡਿੱਗਣ ਵਾਲੀ ਹੋ ਗਈ ਆ।
ਟੈਨਸ਼ਨ ਦੇ ਮਾਰਾ ਦੀ ਜੇਬਾਂ ਵੀ ਗੋਡਿਆਂ ਤੇ ਲਾ ਗਈ।
ये क्या हुआ अब तो बोलो।
ਤੇ ਹੁਣ ਕਹਿੰਦਾ ਪੋਲੇ ਜੇ ਕਹਿੰਦਾ ਹੁਣ ਕਹਿੰਦਾ ਇਹ ਸਾਰੇ ਨੂੰ ਐਂਡ ਤੇ ਹੀ ਕਰਾਂਗੇ ਕਮਰਾ ਕਹਿੰਦਾ ਪਹਿਲਾਂ ਨਹੀਂ ਕਰਦੇ ਹੁਣ।
हाँ वो एंड से करेंगे अब।
हम हमने पहले क्या बोला था?
ऐसे करेगा।
यही बोला था ना।
आप तो यही बोला था भाई ना मैंने मना।
ਭਾਈ ਹੈ।
भाई को क्या कहना ਬਸ ਐਵੇਂ ਹੀ ਖਲਾਰਾ ਚਾਰ ਚੁਫੇਰੇ ਹੁਣ ਉਧਰੋਂ ਚੁੱਕੋ ਇਧਰੋਂ ਚੁੱਕੋ ਨਾ ਪਾਣੀ ਡੋਲੀ ਜਾ ਉਹਦਾ ਅੱਗੇ ਹੀ ਚੱਕ ਚੱਕ ਇੱਧਰ ਚੱਕਰ ਮਾਰ ਦੇਣਾ ਵਾ ਤੂੰ।
ਸੋ ਚਲੋ ਜੀ ਇਸੇ ਦੇ ਨਾਲ ਸਾਡਾ ਵਲੌਗ ਖਤਮ ਹੁੰਦਾ ਜੀ।
ਕੀ ਦੂਰ ਆ ਤੂੰ?
ਅਸੀਂ ਦਿਖਾ ਦਿਖਾਉਣ ਤਾਂ ਤੁਹਾਨੂੰ ਇਨਫੋਰਮੇਸ਼ਨ ਆਈ ਸੀ ਸਾਲਾ ਹੋਰ ਹੀ ਸਿਆਪਾ ਪੈ ਗਿਆ। ਠੀਕ ਹੈ ਜੀ ਚਲੋ ਇਹ ਜਦੋਂ ਸੁੱਕ ਗਈ ਉਦੋਂ ਹੁਣ ਇੱਥੇ ਕਰਾਂਗੇ ਠੀਕ ਹੈ।
ਸਿਆਪਾ ਹੀ ਹੋਰ ਪੈ ਗਿਆ ਲਾ ਕੇ।
और ले जाना।
कहाँ ले जाना इसको?
बाहर।
बाहर क्या करेगा? फिर नीचे वाली सफाई कर।
पहले निकलेगा फिर सफाई होगा।
हाँ।
निकल तो हम भी जाएंगे।
अच्छे से सफाई कर कर देना ठीक है ये
हाँ इन वीडियो वालों को
कोई नहीं।
तप्पड़ वगैरह सारा।
क्या बोलना चाहेंगे आप?
ਇੱਕ ਆ ਟਿੱਡੂ ਜਿਹਾ ਆ ਨਹੀਂ ਕਿਸੇ ਪਾਸੇ ਸੋਤ ਆਉਂਦਾਗਾ।
वीडियो वाले क्या बोले?
ਇਹ ਥਾਂ ਥਾਂ ਤੇ ਪਾਣੀ ਡੋਲੀ ਆਉਂਦਾ ਵਾ।
नहीं क्या बोलना चाहेंगे वीडियो के? बोलिए कुछ तो बोलिए आप।
हम्म, मेरे को कुछ नहीं आता।
ये कितनी बार गिरा था बताना।
ये तो लेंटर भी गिर जो खोला था फिर मैं उधर रिपेयरिंग किया उधर किया हाँ उधर भी जाके किया।
फिर गिर गया।
वो देखो उसमें भी क्रैक है अभी भी वो डिग- गिर सकता है।
और फिर अभी बना रहा था अभी फिर गिर गया। ये कमरा खतरनाक बन गया अब।
नहीं ये नहीं।
कमरा में नजर लगी है पता नहीं किसका आ कौन के नजर लग गई है।
ਆਹ ਕੋਨੇ 'ਚ ਨਜ਼ਰ ਲੱਗੀ ਹੈ, ਕੋਈ ਚੱਕਰ ਨਹੀਂ ਉੱਤੇ ਵੀ ਸਲਾਬ ਸੀਗੀ ਉਹ ਉਹ ਫਰਸ਼ਾਂ ਪਈਆਂ ਨੇ ਉਹਦੇ ਕਰਕੇ ਆਈ ਸਲਾਬ।
हाँ हाँ।
ਕਿ ਇਹ ਪਲਾਸਟਰ ਸਭ ਤੋਂ ਲੇਟ ਕੀਤੀ ਕੰਧ ਇਹਦੇ ਕਰਕੇ ਸਲਾਬ ਆਈ ਹੁਣ ਤੂੰ ਟੈਨਸ਼ਨ ਨਾ ਲੈ ਮਹੀਨਾ ਬਾਅਦ 'ਚ ਹੀ ਵੜਾਂਗੇ ਹੁਣ ਇਹਦੇ 'ਚ।
ਕਿੰਨਾ ਪੱਥਰ ਲਾਤਾ ਅੱਜ ਪੱਥਰ ਵਾਲੇ ਨੇ?
ਲਾਤਾ ਉਹ ਕਮਰਾ ਸਾਰਾ।
ਚਲ ਆ ਮੈਂ ਆਪਦਾ ਕਮਰਾ ਮੈਂ ਆਪਦੇ ਵਾਲਾ ਕਮਰਾ ਮੈਂ ਆਪਦੇ ਵਾਲਾ ਕਮਰਾ ਵੇਖ ਕੇ
ਵੇਖ ਕੇ ਆਉਣੀ ਆ ਨਾ ਮੈਂ ਵੀ ਚੜਦੀ ਆ ਨਾ ਮੈਂ ਵੀ ਅੱਜ ਹੁਣ।
ਸਾਹ ਚੜ ਜਾਣਾ ਵਾ ਤੈਨੂੰ ਚੜ੍ਹ ਜਾਣਾ।
ਤੇ ਚੜ ਜੂ ਤੇ ਚੜ ਜੇ ਹੁਣ ਤੇਰੀ ਆਹ ਤਾਂ ਕਰਤੂਤ ਵੇਖ ਲਈ ਉਹ ਵੀ ਵੇਖ ਆਉਣੀ ਆ।
ਬਾਕੀ ਕੰਮ ਓਕੇ ਕਰਾਏ ਲੈ ਹੁਣ ਆ ਵੇਖ
ਚੱਲ ਆ ਜਾ ਆ ਜਾ ਮੈਂ ਤੈਨੂੰ ਆ ਵੀ ਚੱਲਦੇ ਆ
ਆਹੋ।
ਹੁਣ ਇਹਦੇ 'ਚ
ਅਸੀਂ ਚੱਲੇ ਕੋਠੇ
ਇਹ
ਸਲਾਬ ਆ ਨਾ।
ਤੇ ਵੇਖਣ।
ਆ ਤਾਂ ਸ਼ਾਬਾਸ਼ੇ ਕਰਾ ਲਈ ਆ।
ਇਧਰਲੇ ਪਾਸੇ ਆਇਆ ਮੈਂ ਤੈਨੂੰ ਬਾਹਰੋਂ ਵਿਖਾ ਕੇ ਲਿਆਉਣਾ ਅੰਦਰ ਉਰੇ ਆ।
ਖੇ ਕਰਾ ਕੇ ਤੇ ਚੰਗਾ ਰਹਿੰਦਾ ਵਾ।
ਉਹ ਨਾ ਹੁਣ ਆਹ ਕੰਧ ਵੀ ਸੁੱਕੀ ਹੈ ਨਾ ਇਹਦੇ ਤੇ ਅੱਛਾ ਟਿਕ ਗਿਆ ਨਾ ਇਹ ਨਹੀਂ ਗਿਰੇਗਾ।
नहीं गिरेगा। थोड़ी मार के चेक कर लो टूट जाएगा पर ये छोड़ेगा नहीं कंध।
ਉਹ ਉਹ ਕੀ ਕੀਤਾ ਇਹਨੇ?
ਆ ਦੇਖ ਲੈ।
ਉਹ ਕੀ ਕੀਤਾ ਵਾ?
ਓਏ ਤਾਰ ਉਹ ਬਾਹਰ ਕੱਢਣੀ ਹੈ ਹਜੇ ਤਾਂ ਹੀ ਉਦਾਂ ਹੀ ਛੱਡਤਾ ਇਹਦੇ ਇਹਨੇ ਟੈਂਪਰੇਰੀ ਬੰਦ ਕਰਤਾ। ਇਹ ਕੀ ਕਹਿਣਾ ਮੈਂ ਥੋੜੀ ਮਾਰਨੇ ਪਰ ਵੀ ਟੂਟੇਗਾ ਨਹੀਂ।
हाँ नहीं टूटे मतलब ये झड़ जाएगा पर कंध नहीं छोड़ेगा ये।
ਹਾਂ ਇਧਰ ਇਧਰ ਵਾਲਾ ਵੀ ਨਹੀਂ ਛੋੜੇਗਾ ਨਾ।
ਹਾਂ ਕੰਧ ਨਹੀਂ ਛੋੜੇਗਾ।
हाँ।
ਇਧਰ ਵਾਲਾ ਵੀ ਨਹੀਂ ਛੋੜੇਗਾ।
ਲੈ ਇਹ ਤਾਂ ਛੋੜ।
ਆਹ ਤਾਂ ਤੇਰਾ ਟੋਟੇ ਹੁੰਦਾ ਫਿਰਦਾ ਵਾ।
ਤੋੜਦਾ ਹੀ।
एक पानी वाला सी।
ਹਾਂ ਹੁਣ ਵੇਖ ਲਓ ਇੱਧਰ ਵੀ ਤਾਂ ਚੰਗਾ ਹੋਇਆ ਹੀ ਆ ਚਲੋ ਕੰਧ ਮੈਂ ਵਿਖਾ ਦਿੰਦਾ ਆਵੇ ਇੱਧਰਲੇ ਪਾਸੇ ਨਾ।
चेक करा लो। हाँ।
ਆਜਾ ਪੱਥਰ ਵਾਲਾ ਤੇਰੀ ਵਾਰੀ ਵੀ ਆ ਗਈ ਆ ਟੈਨਸ਼ਨ ਨਾ ਲੈ ਆ ਜਾ। ਬਾਕੀ ਯਾਰ ਘਰ ਬਣਾਉਣ ਤੇ ਬਹੁਤ ਟਾਈਮ ਲੱਗਦਾ। ਬਣੀ ਜਾਂਦਾ ਕੁਛ ਨਾ ਕੁਛ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ। ਚਲੋ ਆ ਜਾਓ ਜੀ। ਹੈਂ? ਦੇਖੋ ਜੀ ਪੱਥਰ ਲਗਾਣੇ ਵਾਲਾ ਵੀ ਆ ਗਿਆ। ਆਇਆ ਇਹ ਆਪ ਕਨਈਆ
ਰਾਜੂ ਇਹ ਕਿਵੇਂ ਟੁੱਟ ਗਿਆ?
ਇਹ ਡੱਬੇ ਕੇ ਪਿੱਛੇ ਟੁੱਟਿਆ ਨਿਕਲਿਆ ਸੀ।
ਇਹਨੇ ਤੋੜਿਆ।
हाँ
ਡੱਬੇ ਕੇ ਪਿੱਛੇ ਟੁੱਟਿਆ ਨਿਕਲਿਆ ਸੀ।
ਇਹਨੇ ਤੋੜਿਆ ਕਨਈਆ ਨੇ।
डब्बे में क्यों टूटा था?
ਕਿ ਉਹ ਟੁੱਟਿਆ ਸੀ ਉਧਰ ਸੇ ਆਇਆ ਸੀ ਉਧਰ ਹੀ ਟੁੱਟਿਆ ਸੀਗਾ ਨਾ।
तो तू बताया क्यों नहीं?
ਉਹ ਡੱਬਾ ਖੋਲ ਲਿਆ ਤਾਂ ਉਹ ਮੈਨੂੰ ਕੀ ਪਤਾ ਹੈ ਹੁਣ ਪਤਾ ਲੱਗਿਆ ਸਾਨੂੰ ਵੀ।
तो तू कह नहीं ਸੀ ਸਕਦਾ ਉਹਨੂੰ ਵੀ ਬੇ ਡੱਬਾ ਟੁੱਟਾ ਤੇ ਮੋੜ ਕੇ ਲੈ ਕੇ ਜਾ।
ਉਹ ਇੱਕ ਡੱਬਾ ਨਹੀਂ ਲੈ ਕੇ ਆਂਦਾ ਨਾ ਬੋਲਦਾ ਕੱਟ ਉੱਟ ਕੇ ਲਾ ਦੀ।
ਕਿਉਂ ਕੱਟ ਕੇ ਲਾ ਦੀ ਤੇ ਜਿਹੜਾ ਬਰਬਾਦ ਹੋਏਗਾ ਉਹ ਕੌਣ ਲਾਏਗਾ?
ਉਹ ਬਰਬਾਦ ਹੀ ਨਹੀਂ ਹੁੰਦਾ ਪੂਰਾ ਫਿਕਸ ਹੀ ਲੱਗ ਜਾਣਾ ਉਹ ਟੈਨਸ਼ਨ ਨਾ ਰੱਖੋ।
ਫਿਕਸ ਤਾਂ ਮੈਂ ਤੈਨੂੰ ਪੁੱਛੂੰਗੀ ਕਿੱਥੇ ਲੱਗਦਾ ਵਾ।
ਹਾਂ ਕੋਈ ਨਾ ਤੁਸੀਂ ਪੁੱਛ ਲਿਓ ਉਦੋਂ।
हम्म दिखाइए आपने कहाँ आज पत्थर लगाया?
ਅਸੀਂ ਨਹੀਂ ਉਹ ਕਮਰੇ ਲਗਾ
ਆ ਲਾਤੀ ਜੱਗੀ ਆ ਉੱਪਰ ਤੇਰੇ ਕਮਰੇ ਇਹ ਸਫਾਈ ਹੋਊਗੀ ਕੱਲ ਨੂੰ ਅਜੇ। ਫੇਰ ਜਾ ਕੇ ਲੱਗੂਗਾ ਲੱਗੂਗਾ ਕੀ ਲੱਗਾ ਵਾ?
ਦਿਖਾ ਕੀ ਲੱਗਾ ਵਾ?
ਟੈਲ ਲੱਗੀ ਆ ਹੋਰ ਕੀ ਲੱਗੀ ਆ?
ਹਾਂ ਕੀ ਲੱਗਾ ਵਾ? ਆਜ ਲਗਾਇਆ ਇਸਕੋ?
ਹਾਂਜੀ।
अब बाहर लगाने लगे हैं।
ਉਹ ਕੱਲ ਨੂੰ ਨਹੀਂ ਲੱਗਣਾ ਪਰਸੋਂ ਲੱਗੂ।
कल ਨੂੰ ਕਿੱਥੇ ਜਾਣਾ?
ਬਾਥਰੂਮ ਸ਼ੁਰੂ ਕਰਨਾ।
तो वहां बाहर।
ਉਹ ਬਜਰੀ ਪੈਣਾ। ਕੰਧ ਜਦੋਂ ਤਾਂ
ਉਹ ਆ ਹੁਣ ਸੁੱਕੂਗੀ ਜੇ ਤਾਂ ਥਾਣੀ ਫੇਰ ਹੀ ਬੱਜਰੀ ਜਾਊਗੀ ਤਾਂ।
ਹਾਂਜੀ ਕੱਲ ਕੱਲ ਤਾਂ ਬਜੀ ਪਊਗਾ ਉਧਰ ਵੀ।
ਬੱਜਰੀ ਕੀ ਰੇਤਾ ਬਹੁਤ ਪਈ ਉੱਥੇ ਅਜੇ ਪੈਣੀ ਨਹੀਂ।
ਰੇਤਾ ਵੀ ਪਿਆ ਹੋਇਆ ਨਾ।
ਚਲੋ ਜੀ ਉਹ ਵੀ ਕਮਰੇ 'ਚ ਵੇਖ ਲਓ ਆਜੋ।
ਆਹ ਤਾਂ ਫੇਰ ਉਹਨੇ ਦਾ ਓਨਾ ਹੀ ਤੁਸੀਂ ਬਰਾਬਰ ਹੀ ਕਰਤਾ ਜਿੰਨੀ ਉੱਚੀ ਕੀਤੀ ਸੀ ਕ- ਬੰਨੀ ਜੀ।
ਇਹ ਉੱਚਾ ਹੀ ਹੋਣਾ ਹੁੰਦਾ ਤਾਂ ਹੀ ਉੱਚੀ ਕੀਤੀ ਹੁੰਦੀ ਹੈ ਇਹ। ਫਿਰ ਇਹਦੇ ਨਾਲ ਗ੍ਰੇਨਾਈਟ ਲੱਗ ਜਾਣਾ ਇਹਦੇ ਨਾਲ ਨਾਲ।
ਆਹੋ।
ਇਹਦੇ ਤੇ ਲੱਗੂਗਾ ਆਪਣਾ ਕੱਚ।
ਲੌਬੀ ਬਹੁਤ ਵੱਡੀ ਉੱਤੇ।
ਝਾੜੂ ਲਗਾ ਦੀ ਕੀ अच्छे से।
ਕੁਦਰਤੀ ਚੀਜ਼ ਆ, ਇਹਦੇ 'ਚ ਰੋਸ਼ਨੀ ਬਹੁਤ, ਆਰਕੀਟੈਕਟ ਵਧੀਆ ਹੋਵੇ ਤੇ ਕੋਠੀ 'ਚ ਰੋਸ਼ਨੀ ਆਟੋਮੈਟਿਕ ਆ ਜਾਂਦੀ ਹੈ।
इधर भी पतली करती।
ਇਹ ਸਾਡਾ ਪੂਜਾ ਰੂਮ ਰਹਿਣਾ।
यहाँ भी लगानी झाड़ू।
ਤੇ ਇੱਥੇ ਹੁਣ ਸਲਫਾਂ
ਸਲਫਾਂ ਥੋੜੀ ਪਾਈ ਦੀ ਹੁੰਦਾ, ਲੱਕੜ ਦਾ ਕੰਮ ਹੋਊਗਾ। ਉਹੀ ਆਈ ਸਲਫਾਂ 'ਚ ਹੀ ਵੜੇ ਰਹਿਣਾ ਮੈਂ।
ਤੇ ਲੱਕੜ ਦੀ ਵੀ ਕੋਈ ਸਲਫ ਬਣਾਏਗਾ ਫੇਰ ਹੀ ਆ ਨਾ।
ਉਹ ਨਹੀਂ, ਇਹ ਤਾਂ ਲੱਕੜ ਦਾ ਕੰਮ। ਹੁਣ ਇੱਧਰ ਕੰਧਾਂ ਸੁੱਕ ਵੀ ਗਈਆਂ ਉੱਤੇ, ਆਹ ਸੁੱਕ ਗਈਆਂ ਉੱਤੇ ਵੇਖ ਲਾ ਮੰਮੀ,
ਤੇ ਉੱਤੇ ਧੁੱਪ ਪੈਂਦੀ ਆ ਤੇ ਥੱਲੇ ਉਹਦੀ ਕੰਧ ਦੀ ਛਾਂ ਨਾਲ ਰਹਿੰਦੀ ਆ। ਥੱਲੋਂ ਤਾਂ ਨਹੀਂ ਸੁੱਕੀ।
ਆਹ ਆਹ ਕੰਧ ਸੁੱਕ ਵੀ ਗਈ ਗੁਰਦੀਪ।
ਇਹ ਉੱਪਰੋਂ ਥੱਲੇ ਨੂੰ ਸਲਾਬ ਜਾਂਦੀ ਪਈ ਨਾ ਹੁਣ ਹੌਲੀ ਹੌਲੀ। ਥੱਲੇ ਵਾਲੀ ਰਹਿ ਗਈ, ਉੱਪਰ ਵਾਲੀ ਤਾਂ ਸੁੱਕ ਹੀ ਜਾਣੀ ਸੀ।
ਤੇ ਆਹ ਤਾਂ ਹੁਣ ਕਿੰਨੇ ਡੱਬੇ ਤੇਰੇ
ਇਹ ਡੱਬੇ ਹੁਣ ਛੇ ਘਟ ਗਏ ਸੀ, ਆਉਣੇ ਆ, ਇਹ ਟੁੱਟ ਗਏ।
ਓਏ ਮੇਰੀ ਮੰਨ, ਉੱਥੇ ਡੱਬੇ ਪਏ ਦੂਜੇ ਕਰ ਲਓ ਓਏ ਨਹੀਂ।
ਤੇ ਆਹ ਬਾਹਰ ਪਹਿਲੋਂ ਨਾ ਲਾਉਂਦਾ।
ਨਹੀਂ ਇਹ ਲਗਾ ਲਏ ਆਏ। ਨਹੀਂ ਇਹ ਬਾਹਰ ਲਾਉਣੀ ਸੀ, ਲੌਬੀ ਵੀ ਲਾਉਣੀ ਸੀ। ਤੇ ਇੱਧਰਲੇ ਪਾਸੇ ਵਿਊ ਵੇਖੋ ਤੁਸੀਂ ਕੋਠੀ ਦਾ। ਹਾਂ ਵੀ ਓਕੇ, ਉਹ ਚੈੱਕ ਕਰਾ ਗੋਲੂ ਨਹੀਂ ਡੱਬੀ ਆਉਂਦੇ ਇਹਨੂੰ, ਪੱਠਿਆਂ ਦਾ ਕੰਮ ਚੱਲੀ ਜਾਂਦਾ। ਆਹ ਚੈੱਕ ਕਰ ਇੱਧਰ, ਆਹ ਸਾਰਾ ਸੁੱਕਿਆ ਪਿਆ ਨਾ।
ਹਾਂਜੀ।
ਇਹ ਯਾਰ ਸਿਆਪਾ ਇੱਧਰ ਸਲਾਬ ਆ। ਆ ਵੇ ਆ ਇੱਧਰਲੇ ਪਾਸੇ ਜੇ ਕੰਧ ਸੁੱਕਦੀ ਪਈ ਆ ਉਹ ਵੀ ਉੱਤੋਂ ਉਹਦੇ ਲੈਵਲ 'ਚ ਆ ਜਾਂਦੀ ਨਾ, ਤੇ ਉਹ ਮਤਲਬ ਉਹ ਹਜੇ ਠੰਡੀ ਆ।
ਹੂੰ।
ਹੁਣ ਜਿਵੇਂ ਜਿਵੇਂ ਮੇਰੇ ਦਸਾਂ ਦਿਨਾਂ ਨੂੰ ਪ੍ਰੋਪਰ ਸੁੱਕ ਜੂਗੀ ਹਨਾ।
ਹਾਂਜੀ।
ਉਹ ਉਹ ਵੇ ਪਰਾ ਗਿੱਲੀ ਆ ਸਾਰੀ ਹਜੇ, ਇੱਧਰ ਸਾਰੀ ਸੁੱਕ ਗਈ ਆ। ਚਲੋ ਇੰਨੀ ਕੁ ਤਾਂ ਹੋ ਜਾਂਦੀ ਕੁੱਤੇ ਖਾਣੀ, ਕੋਈ ਚੱਕਰ ਨਹੀਂ। ਇਸ ਦੇ ਨਾਲ ਸਾਡੇ ਅੱਜ ਦੇ ਵਲੌਗ ਦਾ ਸਮਾਪਤੀ ਹੁੰਦੀ ਹੈ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ। बढ़िया चल रहा है काम? ठीक है, देखो अब कर रहे हैं। Thank you video ਨੂੰ ਵੇਖਣ ਲਈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਕੋਈ ਬਈ ਚੱਕਰ ਚੁੱਕਰ ਹੈ ਨਹੀਂਗਾ, ਉਹ ਮੌਸਮ ਦਾ ਚੱਕਰ ਆ। Thank you ਜੀ।